ਗੱਲ ਸੁਣ ਪੁੱਤ ਓਏ, ਘਰੇ ਲੱਗਿਆ ਮਿਸਤਰੀ, ਠੀਕ ਆ, ਨਾਲ ਉਹਨਾਂ ਦੇ ਕੰਮ ਕਰਾ ਦੀ, ਘਰ ਤੇਰੇ ਹੀ ਬਣਦਾਗਾ।
ਹੂੰ। ਉਹ ਮੇਰੇ ਪੇਪਰ ਆ ਗਏ, ਮੈਂ ਪੜ੍ਹਨਾ ਗਾ, ਮੁੜ ਕੇ ਸਾਰਾ ਟੱਬਰ ਮੈਨੂੰ ਗਾਲਾਂ ਦੇਣ ਲੱਗ ਗਿਆ ਵੀ ਨੰਬਰ ਘੱਟ ਆਏ ਆ।
ਓਏ ਫਿਰ ਪੁੱਤ ਬੰਦੇ ਛੁੱਟੀ ਤੇ ਆਏ, ਸਰੂ ਕਿਵੇਂ ਆਪਣਾ? ਪੜ੍ਹਾਈ ਵੀ ਜ਼ਰੂਰੀ ਆ ਪੁੱਤ, ਬਣ ਕੇ ਕੰਮ ਕਰਾ ਦੇ, ਆਖੇ ਲੱਗ ਜਾ।
ਓਏ ਆਪ ਲੱਗ ਜੇ ਕੋਈ, ਮੈਂ ਪੜ੍ਹਨਾ ਗਾ ਬਾਈ, ਪੇਪਰ ਸਿਰ ਤੇ ਆ ਮੇਰੇ।
ਚੱਲ ਫਿਰ ਮੈਂ ਕਰ ਲੈਣਾ ਕੋਈ ਹੱਲ ਫਿਰ ਬੰਦੇ ਦਾ।
ਹੋਰ।
ਚੱਲ ਪੜ੍ਹਾਈ ਪੜ੍ਹਾਈ ਕਰ ਲਾ।
ਓਏ ਕਿਵੇਂ ਬਾਲੀ ਪੜਾਕੂ ਜਿਹਾ ਬਣਾ ਬੈਠਾ ਅੱਜ ਓਏ?
ਓਏ ਮੇਰੇ ਪੇਪਰ ਆ ਯਾਰ, ਮੈਂ ਪੜ੍ਹ ਲਈਏ ਦੋ ਅੱਖਰ।
ਉਹ ਤੂੰ ਛੱਡ ਪਰੇ ਪੜ੍ਹਾਈ ਪੜੂਈ ਨੂੰ, ਫਿਲਮ ਦੇਖਣ ਚੱਲਦੇ ਆ, ਆ ਜਾ, ਮੈਂ ਟਿਕਟਾਂ ਬੁੱਕ ਕਰਾਈ ਬੈਠਾਂਗਾ।
ਨਾ ਆਪ ਤਾਂ ਇੰਨੀ ਟੌਰ ਕੱਢੀ ਆ, ਬਾਬੂ ਜੀ ਬਣਿਆ ਫਿਰਦਾ, ਮੇਰੇ ਕੋਲੇ ਉਹੀ ਲਿਬੜੇ ਜੇ ਕੱਪੜੇ ਆ।
ਓਏ ਤੂੰ ਵੀ ਬਦਲ ਲਾ ਕੱਪੜੇ, ਇੱਕ ਮਿੰਟ ਦਾ ਤਾਂ ਕੰਮ ਆਗਾ, ਆ ਜਾ ਭੱਜ ਕੇ ਛੇਤੀ ਚੱਲ।
ਮੇਰੇ ਕੋਲੇ ਪੈਸੇ ਹੈ ਨਹੀਂ।
ਓ ਯਾਰ ਪੈਸੇ ਮੈਂ ਆਪੇ ਲੈ ਲੂੰ, ਤੈਨੂੰ ਪੈਸੇ ਨੂੰ ਕਿਹਾ ਕਦੇ ਮੈਂ ਅੱਗੇ?
ਆ ਗਿਆ।
ਛੇਤੀ ਕਰ।
ਛੇਤੀ ਚੱਲ, ਉਹ ਘਰੇ ਨਾ ਪਤਾ ਲੱਗ ਜੇ।
ਓਏ ਆ ਜਾ, ਮੈਂ ਤਾਂ ਤੈਨੂੰ
ਤੋਰ ਲਾ।
ਉਹ ਮੇਰੀ ਗੱਲ ਸੁਣ, ਕਿੱਧਰ ਜਾਨਾ ਓਏ?
ਡਿੱਕੀ ਜਾਣਾ ਕੋਂਦਾ।
ਤੂੰ ਤਾਂ ਕਹਿੰਦਾ ਸੀ ਮੈਂ ਪੜ੍ਹਾਈ ਕਰਦਾਗਾ।
ਫਿਲਮ ਦੇਖਣ ਜਾਂਦੇ ਸੀ।
ਆ ਫਿਲਮ ਦੇਖਣ ਜਾਣਾ, ਤੈਨੂੰ ਮੈਂ ਹੁਣੀ ਦਿਖਾ ਦੂੰਗਾ ਗਦਰ। ਇੱਕ ਆਹ ਰਲ ਗਿਆ ਤੇਰੇ ਨਾਲ ਮਲੰਗ।
有人。